ਪਰਮ ਸਤਿਕਾਰਯੋਗ ਪ੍ਰਧਾਨਗੀ ਮੰਡਲ ਅਤੇ ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਲੇਖਕ ਭਰਾਵੋ, ਤੁਹਾਡੀਆਂ ਰਚਨਾਵਾਂ ਬਹੁਤ ਵਧੀਆ ਨੇ ਤੇ ਮੈਂ ਵੀ ਇੱਕ ਛੋਟੀ ਰਚਨਾ ਬੋਲਣ ਲੱਗਿਆ ਗਜ਼ਲ ਦੇ ਰੂਪ ਵਿੱਚ। ਆਪਣਾ ਜੀਵਨ ਸਫਲ ਬਣਾ ਕੇ ਵੇਖ ਜਰਾ, ਆਪਣਾ ਜੀਵਨ ਸਫਲ ਬਣਾ ਕੇ ਵੇਖ ਜਰਾ, ਮੰਜ਼ਲ ਵੱਲ ਦੋ ਪੈਰ ਵਧਾ ਕੇ ਵੇਖ ਜਰਾ, ਮੰਜ਼ਲ ਵੱਲ ਦੋ ਪੈਰ ਵਧਾ ਕੇ ਵੇਖ ਜਰਾ। ਪਹਿਰਾ ਦੇ ਤੂੰ ਗੁਰੂ ਨਾਨਕ ਦੀ ਸਿੱਖੀ ਤੇ, ਪਹਿਰਾ ਦੇ ਤੂੰ ਗੁਰੂ ਨਾਨਕ ਦੀ ਸਿੱਖੀ ਤੇ, ਏਕੇ ਵਾਲੀ ਗੱਲ ਅਪਣਾ ਕੇ ਵੇਖ ਜਰਾ, ਏਕੇ ਵਾਲੀ ਗੱਲ ਅਪਣਾ ਕੇ ਵੇਖ ਜਰਾ। ਇਸੇ ਰਾਹ ਤੇ ਚੱਲਦਾ ਰਹਿ ਤੂੰ ਕਰ ਹਿੰਮਤ, ਪੰਗਤ ਤੋਂ ਸੰਗਤ ਵਿੱਚ ਆ ਕੇ ਵੇਖ ਜਰਾ, ਪੰਗਤ ਤੋਂ ਸੰਗਤ ਵਿੱਚ ਆ ਕੇ ਵੇਖ ਜਰਾ। ਬੈਠ ਬੈਠ ਕੇ ਤੱਤੀਆਂ ਤਵੀਆਂ ਦੇ ਉੱਤੇ, ਆਪਣਾ ਸਿੱਖੀ ਸਿਦਕ ਪਕਾ ਕੇ ਵੇਖ ਜ਼ਰਾ, ਆਪਣਾ ਸਿੱਖੀ ਸਿਦਕ ਪਕਾ ਕੇ ਵੇਖ ਜ਼ਰਾ। ਤਪ ਤਪ ਚਾਨਣ ਹੋ ਜਾ ਸਿਦਕ ਪਕਾ ਆਪਣਾ, ਤਪ ਤਪ ਚਾਨਣ ਹੋ ਜਾ ਸਿਦਕ ਪਕਾ ਆਪਣਾ, ਚੌਕ ਚਾਂਦਣੀ ਨੂੰ ਚਮਕਾ ਕੇ ਵੇਖ ਜਰਾ, ਚੌਕ ਚਾਂਦਣੀ ਨੂੰ ਚਮਕਾ ਕੇ ਵੇਖ ਜਰਾ। ਜਦੋਂ ਨਿਖਾਲਸ ਤੋਂ ਤੂੰ ਖਾਲਸ ਹੋ ਚੱਲਿਆ, ਜਦੋਂ ਨਿਖਾਲਸ ਤੋਂ ਤੂੰ ਖਾਲਸ ਹੋ ਚੱਲਿਆ, ਜੋ ਚਾਹੇ ਸੋਈ ਵਰ ਪਾ ਕੇ ਵੇਖ ਜਰਾ, ਜੋ ਚਾਹੇ ਸੋਈ ਵਰ ਪਾ ਕੇ ਵੇਖ ਜਰਾ, ਜੋ ਚਾਹੇ ਸੋਈ ਵਰ ਪਾ ਕੇ ਵੇਖ ਜਰਾ। ਕੱਲਾ ਤੋੜੇਗਾ ਲੱਖਾਂ ਦੇ ਘੇਰੇ ਨੂੰ, ਕੱਲਾ ਤੋੜੇਗਾ ਲੱਖਾਂ ਦੇ ਘੇਰੇ ਨੂੰ। ਬੇਸ਼ੱਕ ਆਪੇ ਹੀ ਅਜਮਾ ਕੇ ਵੇਖ ਜਰਾ, ਬੇਸ਼ੱਕ ਆਪੇ ਹੀ ਅਜਮਾ ਕੇ ਵੇਖ ਜ਼ਰਾ। ਸਿੱਖੀ ਦੇ ਵਿੱਚ ਇਹੋ ਅਜਬ ਨਜ਼ਾਰਾ ਏ, ਨਾ ਡਰ ਮੌਤੋਂ ਸੀਨੇ ਲਾ ਕੇ ਵੇਖ ਜਰਾ, ਨਾ ਡਰ ਮੌਤੋਂ ਸੀਨੇ ਲਾ ਕੇ ਵੇਖ ਜ਼ਰਾ। ਸ਼ੌਂਕੀ ਧੂਰੀ ਜੰਮਣਾ ਮਰਨਾ ਮੁੱਕ ਜਾਊ, ਸ਼ੌਂਕੀ ਧੂਰੀ ਜੰਮਣਾ ਮਰਨਾ ਮੁੱਕ ਜਾਊ। ਕੁਰਬਾਨੀ ਦਾ ਨਗਮਾ ਗਾ ਕੇ ਵੇਖ ਜਰਾ, ਕੁਰਬਾਨੀ ਦਾ ਨਗਮਾ ਗਾ ਕੇ ਵੇਖ ਜਰਾ, ਕੁਰਬਾਨੀ ਦਾ ਨਗਮਾ ਗਾ ਕੇ ਵੇਖ ਜਰਾ।
ਧੰਨਵਾਦ ਜੀ। ਸ਼ੌਂਕੀ ਸਾਹਿਬ ਬਹੁਤ ਵੱਡੇ ਲਿਖਾਰੀ ਨੇ, ਬਹੁਤ ਥੋਕ 'ਚ ਕਿਤਾਬਾਂ ਲਿਖੀਆਂ ਹੋਈਆਂ ਨੇ ਇਹਨਾਂ ਦੀਆਂ। ਤੇ ਹੁਣ ਮੈਂ ਬੇਨਤੀ ਕਰੂੰਗਾ ਦਰਸ਼ਨ ਠੀਕਰੀ ਵਾਲਾ ਜੀ। ਤੇ ਸਾਡੇ ਕੋਲੇ ਬਹੁਤ ਸਾਰੇ ਕਵੀ ਗੀਤਕਾਰ ਆਏ ਹੋਏ ਨੇ, ਸਾਰਿਆਂ ਨੂੰ ਸੁਣਾਂਗੇ। ਤੇ ਦਰਸ਼ਨ ਠੀਕਰੀ ਵਾਲਾ ਜੀ, ਇਹਨਾਂ ਤੋਂ ਬਾਅਦ ਗੁਰਜਿੰਦਰ ਰਸ਼ੀਆ ਜੀ ਤਿਆਰ ਰਹਿਣ, ਜਿਹੜੇ ਸਾਡੇ ਪ੍ਰੋਗਰਾਮ ਦੀ ਕਵਰੇਜ ਵੀ ਕਰ ਰਹੇ ਨੇ ਤੇ ਮਲਟੀਪਰਪਜ਼ ਰੋਲ ਹੋ ਗਿਆ ਇਹਨਾਂ ਦਾ। ਸਾਡੀ ਭੈਣ ਸੁਰਿੰਦਰਪਾਲ ਕੌਰ ਆਲੋਚਨਾ ਕਰ ਰਹੀ ਹੈ, ਇਹ ਕਵਿਤਾ ਵੀ ਸੁਣਾਉਣਗੇ ਤੇ ਕਵਰੇਜ ਵੀ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਦਰਸ਼ਨ ਠੀਕਰੀ ਵਾਲਾ ਜੀ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੈਥੋਂ ਸਾਰੇ ਹੀ ਸਿਆਣੇ ਵਿਦਵਾਨ ਸਾਹਿਤਕਾਰ ਭਰਾਵੋ ਤੇ ਭੈਣੋ, ਅੱਜ ਜਦੋਂ ਅਸੀਂ ਮੇਰੇ ਫੁੱਫੜ ਜੀ ਸਰਦਾਰ ਸ਼ੇਰ ਸਿੰਘ ਸ਼ੇਰਪੁਰੀ ਜੀ ਨੂੰ ਯਾਦ ਕਰ ਰਹੇ ਹਾਂ, ਤਾਂ ਕੁਦਰਤੀ ਗੱਲ ਹੈ ਵੀ ਜਿਹੜੇ ਉਹ ਰਿਸ਼ਤੇਦਾਰੀ ਦੇ ਪਲ ਹੁੰਦੇ ਆ, ਸਾਂਝਾਂ ਦੇ ਪਲ ਹੁੰਦੇ ਆ, ਉਹ ਯਾਦ ਆਉਣੇ ਸੁਭਾਵਿਕ ਹੈ। ਮੇਰੇ ਯਾਦ ਆ ਅੱਜ ਤੋਂ 62 ਸਾਲ ਪਹਿਲਾਂ ਮੇਰੀ ਭੂਆ ਜੀ ਦਾ ਵਿਆਹ ਹੋਇਆ। ਮੈਂ ਉਦੋਂ 8 ਸਾਲ ਦਾ ਸੀ, ਹੁਣ ਮੇਰੀ ਉਮਰ 70 ਸਾਲ ਦੀ ਹੈ। ਉਦੋਂ ਬਰਾਤਾਂ ਸ਼ਾਮ ਨੂੰ ਆਉਂਦੀਆਂ ਸੀ, ਰਾਤ ਰਹਿੰਦੇ ਸੀ ਬਰਾਤਾਂ। ਉਦੋਂ ਆਮ ਤੌਰ ਤੇ ਲੱਡੂ ਜਲੇਬੀਆਂ ਹੀ ਹੁੰਦੀਆਂ ਸੀ ਜਾਂ ਪਕੌੜੇ, ਜਿਹੜੇ ਪਕੌੜੇ ਆਪਾਂ ਹੁਣ ਦੇਖੇ ਨਹੀਂ ਆਮ ਹੁੰਦੇ ਬੱਚਿਆਂ ਨੇ, ਤਾਂ ਪਕੌੜੇ ਆਮ ਹੁੰਦੇ ਸੀ। ਉਦੋਂ 4 ਵਜੇ ਦੇ ਕਰੀਬ ਬਰਾਤ ਆਈ, ਮੇਰੇ ਯਾਦ ਆ ਸਾਰੀਆਂ ਗੱਲਾਂ। ਚਲੋ ਬੱਚਿਆਂ ਨੂੰ ਤਾਂ ਆਈਂ ਚਾਅ ਹੁੰਦਾ ਸਾਡੀ ਭੂਆ ਦਾ ਵਿਆਹ, ਇਹ ਤੋਂ ਬਾਅਦ ਕੁਛ ਨਹੀਂ ਪਤਾ ਹੁੰਦਾ। ਤੇ ਜਦੋਂ ਸਾਡੀ ਭੂਆ ਜੀ ਨੂੰ ਮਤਲਬ ਤੋਰਨ ਲੱਗੇ, ਮੈਂ ਤੇ ਮੇਰੇ ਚਾਚੇ ਦਾ ਮੁੰਡਾ ਦਾ ਭਜਨਾ, ਮੇਰਾ ਹਾਣੀ ਆ, ਇੱਕ ਅੱਧਾ ਸਾਲ ਦਾ ਫਰਕ ਹੋਊ, ਅਸੀਂ ਦੋਵੇਂ ਰੋਣ ਲੱਗ ਗਏ। ਅਸੀਂ ਕਿਹਾ ਭੂਆ ਦੇ ਨਾਲ ਜਾਣਾ। ਸਾਨੂੰ ਉਹਨਾਂ ਨੇ ਬਥੇਰਾ ਘਰਦਿਆਂ ਨੇ ਕਿਹਾ ਵੀ ਤੁਸੀਂ ਕੀ ਕਰਨਾ ਭੂਆ ਦੇ ਨਾਲ ਜਾ ਕੇ। ਅਸੀਂ ਕਿਹਾ ਨਾਲ ਜਾਵਾਂਗੇ ਲਾਜ਼ਮੀ। ਅਸੀਂ ਭੂਆ ਦੇ ਨਾਲ ਆ ਗਏ। ਮੇਰੇ ਉਹ ਬੈਠਕ ਜਿੱਥੇ ਸਾਨੂੰ ਅਸੀਂ ਮਤਲਬ ਰਹੇ ਰਾਤ ਨੂੰ, ਮੇਰੇ ਉਹ ਬੈਠਕ ਹੁਣ ਤੱਕ ਵੀ ਯਾਦ, ਉਹ ਬੈਠਕ ਅਜੇ ਹੈਗੀ ਆ। ਅਗਲੀ ਗੱਲ ਜਿਹੜੀ ਮੈਂ ਕਰਨ ਲੱਗਿਆ ਸਾਡੇ ਫੁੱਫੜ ਦੇ ਸੰਬੰਧ ਦੇ ਵਿੱਚ, ਉਹਦੀ ਕਿਤਾਬਾਂ ਛਪੀਆਂ ਨੇ। ਅਸਲ ਦੇ ਵਿੱਚ ਕਿਤਾਬਾਂ ਇਹਨਾਂ ਨੇ ਬਹੁਤ ਕੁਝ ਪਹਿਲਾਂ ਲਿਖ ਚੁੱਕੇ ਸੀ, ਪਰ ਕਿਤਾਬ ਇੱਕ ਵੀ ਨਹੀਂ ਛਪੀ ਸੀ। ਤਾਂ ਉਹਨਾਂ ਨੇ ਜਦੋਂ ਮੈਂ ਆਉਣਾ ਤੇ ਮੇਰੇ ਕੋਲ ਜ਼ਿਕਰ ਕਰਨ, ਦਰਸ਼ਨ ਯਾਰ ਬਹੁਤ ਕੁਝ ਲਿਖਿਆ ਪਿਆ, ਇਹ ਕਿਵੇਂ ਕਰੀਏ, ਕਿਵੇਂ ਛਪਾਈਏ, ਕਿੱਥੋਂ ਛਪਾਈਏ। ਤੇ ਚਲੋ ਮੈਂ ਵੀ ਥੋੜ੍ਹੀ ਬਹੁਤੀ ਹਿੰਮਤ ਕੀਤੀ ਤੇ ਅਸੀਂ ਬਰਨਾਲੇ ਚਲੇ ਗਏ। ਮੈਂ ਧੰਨਵਾਦ ਕਰਦਾ ਸਰਦਾਰ ਤੇਜਾ ਸਿੰਘ ਤਿਲਕ ਜੀ ਦਾ, ਪਤਾ ਨਹੀਂ ਕਿੱਥੇ ਚਲੇ ਗਏ। ਉਹ ਸਾਨੂੰ ਬਰਨਾਲੇ ਮਿਲ ਗਏ। ਉਹਨਾਂ ਜਦੋਂ ਉਹਨੇ ਸਿਹਤ ਦੇਖੀ, ਉਹ ਕਹਿੰਦੇ ਦਰਸ਼ਨ ਮੈਨੂੰ ਕਹਿੰਦੇ ਇਹਨਾਂ ਨੇ ਕਿਤਾਬਾਂ ਹੁਣੇ ਤੋਂ ਛਪਾਉਣੀਆਂ ਸ਼ੁਰੂ ਕਰ ਦੇ, ਇਹਨਾਂ ਦੀ ਸਿਹਤ ਠੀਕ ਨਹੀਂ ਹੈ, ਪਤਾ ਨਹੀਂ ਇਹਨਾਂ ਨੂੰ ਕਦੋਂ ਕੀ ਹੋ ਜੇ। ਸੋ ਸਰਦਾਰ ਤੇਜਾ ਤਿਲਕ ਦੀ ਅਗਵਾਈ ਸਦਕਾ, ਉਹਨਾਂ ਦੇ ਸਹਿਯੋਗ ਸਦਕਾ ਅੱਜ ਉਹਨਾਂ ਦੀਆਂ 8 ਕਿਤਾਬਾਂ ਜਿਹੜੀਆਂ ਸਾਹਿਤਕ ਜਗਤ ਨੂੰ ਕੋਲ ਆ ਚੁੱਕੀਆਂ ਨੇ। ਤੇ ਉਹਨਾਂ ਦਾ ਮਤਲਬ ਮੈਂ ਸਰਦਾਰ ਤੇਜਾ ਤਿਲਕ ਦਾ ਬਹੁਤ ਧੰਨਵਾਦ ਕਰਦਾ। ਚਲੋ ਕਿਤਾਬ ਬਾਰੇ ਮੈਂ ਬਹੁਤਾ ਨਹੀਂ ਬੋਲਦਾ, ਪਰ ਮੈਨੂੰ ਪਹਿਲੇ ਮੈਂ ਕਿਤਾਬ ਪੜ੍ਹੀ ਹੈ, ਦੂਜੀ ਕਿਤਾਬ ਮੈਨੂੰ ਮਿਲੀ ਨਹੀਂ। ਪਹਿਲੀ ਕਿਤਾਬ ਦੇ ਵਿੱਚ ਜਦੋਂ ਜ਼ਿਕਰ ਸਾਰੀ ਕਮਿਊਨਿਸਟ ਲਹਿਰ ਦਾ ਜ਼ਿਕਰ ਆਉਂਦਾ ਤਾਂ ਉੱਥੇ ਇਸ ਇਲਾਕੇ ਦੇ ਆਪਣੇ ਗੁਰਦਿਆਲ ਸਿੰਘ ਸੀਤਲ ਜੀ ਦਾ ਜ਼ਿਕਰ ਵੀ ਕੀਤਾ ਗਿਆ, ਕਿਉਂਕਿ ਉਦੋਂ ਲਹਿਰ ਬਹੁਤ ਜ਼ੋਰਾਂ ਤੇ ਸੀ ਤੇ ਉਸ ਸਮੇਂ ਦੇ ਵਿੱਚ ਚਲੋ ਲਹਿਰ ਦੇ ਵਿੱਚ ਕਮੀਆਂ ਪੇਸ਼ੀਆਂ, ਘਾਟਾਂ ਵਾਧਾਂ ਹੁੰਦੀਆਂ ਰਹਿੰਦੀਆਂ ਨੇ। ਇਹ ਮੇਰਾ ਵਿਸ਼ਾ ਨਹੀਂ ਹੈ, ਇਹ ਬਹੁਤ ਵਿਦਵਾਨਾਂ ਦਾ ਵਿਸ਼ਾ, ਜਿਹੜੇ ਲਹਿਰਾਂ ਨੂੰ ਸਮਝਦੇ ਨੇ, ਪੜ੍ਹਦੇ ਨੇ, ਵੇਖਦੇ ਨੇ, ਘੋਖਦੇ ਨੇ, ਲਹਿਰਾਂ ਨਾਲ ਖੜ੍ਹਦੇ ਨੇ। ਸੋ ਮੈਂ ਅੰਤ ਦੇ ਵਿੱਚ ਇਸ ਕਵੀ ਦਰਬਾਰ ਕਰਾਉਣ ਵਾਸਤੇ, ਇਹ ਸਾਰੇ ਪ੍ਰੋਗਰਾਮ ਕਰਾਉਣ ਵਾਸਤੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।